ਗੁਰਮੁਖ ਪਿਆਰਿਓ, ਬਹੁਤ ਸਾਰੀਆਂ ਸੰਗਤਾਂ ਦਾ ਇੱਕ ਸਵਾਲ ਹੈ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ, ਉਹਨਾਂ ਦਾ ਪਾਵਨ ਸਥਾਨ ਨਾਨਕਸਰ ਭਗਤੀ ਦਾ ਘਰ, ਉੱਥੇ ਜਿਹੜੇ ਗੇਟ ਬਣੇ ਹੋਏ ਆ ਉਹਨਾਂ ਉੱਪਰ ਵੀ ਸ਼ੇਰ ਬਣੇ ਹੋਏ ਆ। ਦੇਖੋ ਜੀ, ਤੇ ਉੱਥੇ ਸ਼ੇਰ ਦੀ ਖੱਲ ਕਿਉਂ ਰੱਖੀ ਜਾਂਦੀ ਆ? ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਆ, ਬਹੁਤ ਸਾਰੇ ਸ਼ੇਰ ਪਏ ਹੁੰਦੇ ਆ ਜਾਂ ਸ਼ੇਰ ਦੀ ਖੱਲ ਰੱਖ ਦਿੰਦੇ ਆ, ਉਹ ਕਿਉਂ ਆ ਸਭ ਕੁਝ? ਤਾਂ ਆਓ ਇਹਨੂੰ ਵਿਸਥਾਰ ਦੇ ਨਾਲ ਆਪਾਂ ਜਾਣਦੇ ਹਾਂ ਇਹ ਸਭ ਕੁਝ ਕਿਉਂ ਆ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਤੋਂ ਬਹੁਤ ਸਮਾਂ ਪਹਿਲਾਂ ਤੁਸੀਂ ਪੁਰਾਣੇ ਮੰਦਰਾਂ ਨੂੰ ਜਦੋਂ ਦੇਖੋਗੇ ਧਿਆਨ ਦੇ ਨਾਲ, ਉਹਨਾਂ ਦੇ ਬਾਹਰ ਵੀ ਜਾਂ ਤਾਂ ਗਾਂ ਤੇ ਜਾਂ ਫਿਰ ਸ਼ੇਰ, ਇਹਨਾਂ ਦੀਆਂ ਮੂਰਤੀਆਂ ਬਣੀਆਂ ਹੁੰਦੀਆਂ ਸੀ। ਇਹ ਇੱਕ ਇਸ਼ਾਰਾ ਸੀ, ਇੱਕ ਪ੍ਰਤੀਕ ਸੀ। ਜਾਂ ਤਾਂ ਬੰਦਾ ਗਾਂ ਵਰਗਾ, ਗਊ ਵਰਗਾ ਸਾਊ ਹੋਵੇ, ਉਹ ਰੱਬ ਦੇ ਦਰ ਤੱਕ ਪਹੁੰਚ ਸਕਦਾ, ਤੇ ਜਾਂ ਫਿਰ ਉਹ ਸ਼ੇਰ ਵਰਗਾ ਵੀਰ ਰਸ ਵਾਲਾ ਹੋਵੇ, ਫਿਰ ਉਹ ਰੱਬ ਤੱਕ ਪਹੁੰਚ ਸਕਦਾ। ਕਹਿਣ ਦਾ ਭਾਵ ਜੋ ਦੂਜਿਆਂ ਦੇ ਹੱਕਾਂ ਲਈ ਅੱਗੇ ਆਵੇ। ਸ਼ੇਰ ਜਿਹੜਾ ਉਹਦੇ ਵਿੱਚ ਬਹੁਤ ਸਾਰੇ ਗੁਣ ਆ। ਹੁਣ ਕੁਝ ਲੋਕ ਕਹਿ ਦਿੰਦੇ ਆ, ਦੇਖੋ ਕਿ ਸ਼ੇਰ ਮਾਸਾਹਾਰੀ ਜਾਨਵਰ ਆ, ਉਹ ਇੱਕ ਮਰਿਆਦਾ ਵਿੱਚ ਆ। ਜੇ ਸ਼ੇਰ ਮਾਸ ਨਹੀਂ ਖਾਵੇਗਾ ਤੇ ਸ਼ੇਰ ਮਰ ਜਾਵੇਗਾ ਜੀ, ਭੁੱਖਾ ਤਾਂ ਮਰ ਜਾਏਗਾ, ਰੱਬ ਨੇ ਜਿਹੜੀ ਮਰਿਆਦਾ ਬਣਾਤੀ, ਪਰ ਸ਼ੇਰ ਘਾਹ ਨਹੀਂ ਖਾਵੇਗਾ, ਇਹ ਗੱਲ ਆਪਾਂ ਨੂੰ ਪਤਾ ਹੈ। ਤੇ ਗਾਂ ਮਾਸ ਨਹੀਂ ਖਾਵੇਗੀ, ਭੁੱਖੀ ਮਰ ਜਾਵੇਗੀ। ਗਾਂ ਆਪਣੀ ਮਰਿਆਦਾ ਵਿੱਚ ਆ। ਰੱਬ ਨੇ ਜਿਹਦੀ ਜੋ ਮਰਿਆਦਾ ਬਣਾ ਦਿੱਤੀ ਆ ਉਹ ਉਵੇਂ ਹੀ ਕਾਇਮ ਆ। ਪਰ ਆਪਾਂ ਉਹ ਲੋਕ ਆ ਜਿਹੜੇ ਮਰਿਆਦਾ ਤੋੜ ਦਿੰਦੇ ਆ ਮਨੁੱਖ ਹੋ ਕੇ। ਸ਼ੇਰ ਮਰਿਆਦਾ ਨਹੀਂ ਤੋੜਦਾ। ਸ਼ੇਰ ਦਾ ਸਭ ਤੋਂ ਪਹਿਲਾ ਗੁਣ ਕੀ ਆ? ਜਤੀ ਸਤੀ ਆ। ਇੱਕ ਵਾਰ ਹੀ ਉਹ ਬੱਚਾ ਪੈਦਾ ਕਰਦਾ ਹੈ। ਇੱਕ ਸ਼ੇਰ ਤੋਂ, ਬੱਬਰ ਸ਼ੇਰ ਤੋਂ ਇੱਕ ਵਾਰੀ ਇੱਕ ਬੱਚਾ ਪੈਦਾ ਹੁੰਦਾ ਗੁਰਮੁਖੋ। ਤੇ ਇੱਦਾਂ ਜਿਹੜਾ ਸ਼ੇਰ ਆ ਨਾ, ਉਹਦੇ ਬਾਰੇ ਵਿਦਵਾਨ ਲਿਖਦੇ ਆ, ਸਿੰਘ ਸਪਰਸ਼ ਸਤਪੁਰਸ਼ ਪਸ਼ ਕੇਲੇ ਫਲ ਇੱਕ ਬਾਰ। ਜਿਹੜਾ ਸ਼ੇਰ ਆ ਇੱਕ ਵਾਰੀ ਸਪਰਸ਼ ਕਰਦਾ ਹੈ, ਸਤਪੁਰਸ਼ਾਂ ਦੇ ਵਾਕ ਕਦੇ ਖਾਲੀ ਨਹੀਂ ਜਾਂਦੇ। ਜੇ ਕਰ ਦੇਣ, ਇੱਕ ਵਾਰ ਬਚਨ ਕੱਢ ਦੇਣ, ਖਾਲੀ ਨਹੀਂ ਜਾਵੇਗਾ। ਤੇ ਕੇਲਾ ਵੀ ਇੱਕ ਵਾਰ ਹੀ ਫਲ ਦਿੰਦਾ, ਕੇਲੇ ਦਾ ਜਿਹੜਾ ਦਰਖਤ ਆ। ਇਹ ਚੀਜ਼ਾਂ ਸਮਝਣ ਦੀ ਲੋੜ ਆ, ਇਹ ਕਹਾਵਤਾਂ ਐਵੇਂ ਨਹੀਂ ਬਣੀਆਂ। ਦੂਜੀ ਚੀਜ਼ ਜਿਹੜੀ ਸ਼ੇਰ ਦੀ ਆ ਉਹ ਇਹ ਆ ਵੀ ਇਹ ਸ਼ਿਕਾਰ ਆਪ ਮਾਰ ਕੇ ਖਾਂਦਾ, ਕਿਸੇ ਤੇ ਨਿਰਭਰ ਨਹੀਂ, ਐਡਾ ਇਹ ਚਗਾਉਣਾ ਇਹ। ਤੀਜਾ ਇਹ ਆ ਵੀ ਜੇ ਜੰਗਲਾਂ ਵਿੱਚ ਆਪਾਂ ਵੇਖਦੇ ਹਾਂ ਵੀ ਜਾਨਵਰ ਰਹਿੰਦੇ ਆ, ਉਹਨਾਂ ਦਾ ਰਾਜਾ ਕੌਣ ਆ? ਉਹ ਬੱਬਰ ਸ਼ੇਰ ਹੀ ਆ ਜੰਗਲ ਦਾ ਰਾਜਾ। ਇਹਨੂੰ ਜੰਗਲ ਦਾ ਰਾਜਾ ਕਿਹਾ ਜਾਂਦਾ। ਤੇ ਜਦੋਂ ਵੀ ਕੋਈ ਮਹਾਂਪੁਰਖ ਜੰਗਲ ਵਿੱਚ ਵਿਚਰਿਆ ਕਰਦੇ ਹੁੰਦੇ ਸੀ, ਬੰਦਗੀ ਕਰਦੇ ਸੀ, ਉਹ ਨਾ ਆਪਦੇ ਨਾਲ ਸ਼ੇਰ ਦੀ ਖੱਲ ਰੱਖਦੇ ਸੀ। ਤੁਸੀਂ ਵੇਖੋਗੇ ਬਹੁਤ ਸਾਰੇ ਮਹਾਂਪੁਰਖਾਂ ਦੇ ਹੇਠਾਂ ਇਹ ਸ਼ੇਰ ਦੀ ਖੱਲ ਵਿਛੀ ਹੁੰਦੀ ਹੈ। ਉਹਦਾ ਕਾਰਨ ਕੀ ਹੈ?
ਇਹ ਸ਼ਾਇਦ ਆਪ ਜੀ ਨੂੰ ਨਾ ਪਤਾ ਹੋਵੇ, ਪਰ ਜਾਣ ਕੇ ਬੜੇ ਹੈਰਾਨ ਹੋਵੋਗੇ। ਸ਼ੇਰ ਦੀ ਖੱਲ ਵਿੱਚ ਏਡਾ ਵੱਡਾ ਗਾਉਣਾ ਵੀ ਜੰਗਲ ਦੇ ਵਿੱਚ ਜੇ ਵਿਛਾ ਕੇ ਕੋਈ ਭਗਤੀ ਕਰੇ, ਇਹਦੇ ਨੇੜੇ ਕੋਈ ਕੀੜਾ ਪਤੰਗਾ ਨਹੀਂ ਆਉਂਦਾ, ਸਾਰੇ ਇਹ ਤੋਂ ਡਰਦੇ ਆ। ਇਹਦੀ ਉੱਦਾਂ ਹੀ ਵਾਹਿਗੁਰੂ ਪਰਮੇਸ਼ਰ ਵੱਲੋਂ ਖੱਲ ਬਣਾਈ ਜਾਂਦੀ ਆ ਵੀ ਕੋਈ ਨੇੜੇ ਹੀ ਨਹੀਂ ਆਉਂਦਾ ਇਹਦੇ, ਕਿਉਂਕਿ ਜੰਗਲ ਦਾ ਰਾਜਾ। ਦੇਖੋ ਜੀ, ਇਹਦੇ ਖੱਲ ਵਿੱਚ ਵੀ ਇਹ ਗਾਉਣਾ, ਇਹ ਖੱਲ ਵਿੱਚ ਏਡਾ ਵੱਡਾ ਗਾਉਣਾ ਵੀ ਜੇ ਕੋਈ ਮੰਨਿਆ ਜਾਂਦਾ ਵੀ ਕਾਮੀ ਬੰਦਾ, ਕ੍ਰੋਧੀ ਬੰਦਾ ਇਹਦੇ 'ਤੇ ਬੈਠ ਜਾਵੇ ਸ਼ੇਰ ਦੀ ਖੱਲ 'ਤੇ, ਉਹਨੂੰ ਕੋਹੜ ਹੋ ਜਾਂਦਾ। ਇਹ ਪੁਰਾਣੇ ਸਮਿਆਂ ਦੇ ਵਿੱਚ ਇਹਨੂੰ ਤੁਸੀਂ ਹੁਣ ਮਿੱਥ ਕਹਿ ਲਓ ਜਾਂ ਸੱਚ ਕਹਿ ਲਓ, ਕਿਉਂਕਿ ਇਹੋ ਜਿਹੇ ਲੋਕ ਆ ਜਿਨ੍ਹਾਂ ਨੇ ਤਜਰਬਾ ਕਰਕੇ ਦੇਖਿਆ ਵੀ ਕਾਮੀ ਬੰਦਾ, ਕ੍ਰੋਧੀ ਬੰਦਾ ਇਹਦੇ 'ਤੇ ਬੈਠ ਹੀ ਨਹੀਂ ਸਕਦਾ। ਸ਼ੇਰ ਦੀ ਖੱਲ 'ਤੇ ਬਹਿਣਾ ਵੀ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਧੰਨ ਧੰਨ baba Nand Singh ji ਮਹਾਂਪੁਰਖ ਰੱਬ ਦੇ ਪਿਆਰੇ ਸ਼ੇਰ ਦੀ ਖੱਲ ਨੂੰ ਵਰਤਦੇ ਸੀਗੇ ਜਦੋਂ ਜੰਗਲ ਵਿੱਚ ਬੈਠਦੇ ਸੀ। ਸ਼ੇਰ ਜੰਗਲ ਦਾ ਰਾਜਾ। ਦੇਖੋ, ਕਿਤੇ ਕਿਤੇ ਸਾਨੂੰ ਸਾਖੀਆਂ ਵਿੱਚ ਇਹ ਵੀ ਪਤਾ ਲੱਗਦਾ ਬਾਬਾ ਨੰਦ ਸਿੰਘ ਜੀ ਦੀ ਜੀਵਨੀ ਵਿੱਚ ਕਿ ਜਦੋਂ ਉਹ ਬੰਦਗੀ ਕਰਦੇ ਸੀ, ਇੱਕ ਚਿੱਟੇ ਰੰਗ ਦਾ ਸ਼ੇਰ ਆ ਕੇ ਪਹਿਰਾ ਵੀ ਦਿੰਦਾ ਹੁੰਦਾ ਸੀ ਕਿ ਕੋਈ ਇਹਨਾਂ ਦੀ ਬੰਦਗੀ ਵਿੱਚ ਵਿਘਨ ਨਾ ਪਾਵੇ, ਮਰਿਆਦਾ ਰੱਖਦਾ ਸੀ। ਤਾਂ ਇਹ ਕਾਰਨ ਬਣ ਜਾਂਦੇ ਆ ਸ਼ੇਰ ਦੀ ਖੱਲ ਨੂੰ ਰੱਖਣ ਦੇ। ਹੋਰ ਵੀ ਬੜੀਆਂ ਚੀਜ਼ਾਂ ਨੇ। ਸ਼ੇਰ ਵਰਗਾ ਗੁਣ ਹਰ ਬੰਦੇ ਵਿੱਚ ਹੋਣਾ ਚਾਹੀਦਾ। ਸਿੰਘ ਨਾਮ ਆ ਸ਼ੇਰ ਦਾ, ਆਪਣੇ ਨਾਮ ਦੇ ਪਿੱਛੇ ਸਿੰਘ ਲੱਗਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਖਸ਼ਿਸ਼ ਕਰਕੇ ਨਾਮ ਖਾਲਸੇ ਨੂੰ ਦਿੱਤਾ, ਇਹ ਐਵੇਂ ਥੋੜ੍ਹੀ ਦੇਤਾ। ਤੇ ਹੁਣ ਕੁਝ ਲੋਕ ਆ ਜਿਹੜੇ ਕਿੰਤੂ ਪਰੰਤੂ ਕਰਦੇ ਆ ਗੁਰੂ ਘਰਾਂ ਦੇ ਉੱਪਰ, ਨਾਨਕਸਰ ਦੀ ਮਰਿਆਦਾ ਦੇ ਉੱਪਰ। ਜਦੋਂ ਉਹਨਾਂ ਨੂੰ ਕੋਈ ਹੋਰ ਗੱਲ ਨਹੀਂ ਲੱਭਦੀ ਤਾਂ ਸੰਤਾਂ ਨੂੰ ਨਿੰਦਣ ਲੱਗ ਜਾਂਦੇ ਆ। ਇਹ ਨਹੀਂ ਵੇਖਦੇ ਇੱਥੇ ਏਡੀ ਭਗਤੀ ਹੋਈ ਵੀ ਆ। ਮਹਾਂਪੁਰਖਾਂ ਨੂੰ ਭਾਈ ਮਾੜਾ ਨਹੀਂ ਆਖਣਾ ਚਾਹੀਦਾ, ਕਿਉਂਕਿ ਮਹਾਂਪੁਰਖ ਜਿਹੜੇ ਸੱਚੇ ਹੁੰਦੇ ਆ ਉਹ ਭਾਈ ਸਾਨੂੰ ਮਰਿਆਦਾ ਸਿਖਾਉਂਦੇ ਆ। ਇੱਕ ਵਾਰੀ ਕੋਈ ਫੌਜੀ ਅਫਸਰ ਸੀ ਕੋਈ ਜਗਰਾਉਂ, ਦੀਵਾਨ ਦੇ ਵੇਲੇ ਨਾ, ਉੱਨੀ ਸੌ ਸਤਵੰਜਾ ਦੀ ਗੱਲ ਆ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ Nanaksar ਵਾਲੇ ਉਹਨਾਂ ਦੇ ਪਾਸ ਆ ਕੇ ਭੁਗਤਿਆ ਆਇਆ। ਉਹਨੇ ਦਾੜਾ ਖੋਲ੍ਹਿਆ ਹੋਇਆ ਸੀ ਉਦੋਂ। ਬਾਬਾ ਜੀ ਨੇ ਪੁੱਛਿਆ ਵੀ ਦਾੜਾ ਕਿਉਂ ਖੋਲ੍ਹਿਆ? ਤਾਂ ਉਹਨੇ ਅਰਜ਼ ਕੀਤੀ, ਬਾਬਾ ਜੀ ਮੈਂ ਤੁਹਾਡੇ ਚਰਨਾਂ ਵਿੱਚ ਆਉਣਾ ਸੀ, ਇਸੇ ਲਈ ਦਾੜ੍ਹੀ ਬੰਨ੍ਹ ਕੇ ਰੱਖਦਾ ਸੀ, ਦਾੜਾ ਹੁਣ ਖੋਲ੍ਹਿਆ। ਬਾਬਾ ਜੀ ਨੇ ਬਚਨ ਕੀਤਾ, ਭਾਈ ਇੱਕੋ ਭੇਸ ਹੀ ਠੀਕ ਹੁੰਦਾ, ਜਾਂ ਤਾਂ ਦਾੜੇ ਨੂੰ ਚੰਗੀ ਤਰ੍ਹਾਂ ਬੰਨ੍ਹ ਕੇ ਚੜ੍ਹਾ ਤੇ ਜਾਂ ਖੋਲ੍ਹ ਲਾ। ਬਾਬਾ ਜੀ ਉਹ ਸੰਗੀ ਨੂੰ ਤਾੜਨਾ ਕਰਦੇ ਸੀ ਜਿਹੜਾ ਬਾਹਰ ਤਾਂ ਨੋਕ ਵਾਲੀ ਪੱਗ ਬੰਨ੍ਹਦਾ ਤੇ ਬਾਬਾ ਜੀ ਕੋਲ ਆ ਕੇ ਗੋਲ ਪੱਗ ਬੰਨ੍ਹ ਲੈਂਦਾ ਸੀ। ਇਸੇ ਤਰ੍ਹਾਂ ਦਾੜਾ ਬੰਨ੍ਹਣ ਤੇ ਖੁੱਲ੍ਹਾ ਰੱਖਣ ਵਾਲਿਆਂ ਲਈ ਬਚਨ ਕਰਦੇ ਸੀ, ਭਾਈ ਜੇ ਸਿੱਖ ਅੰਮ੍ਰਿਤ ਨਹੀਂ ਛਕਦਾ, ਸਿੱਖ ਦਾ ਜਨਮ ਅਧੂਰਾ ਰਹਿ ਜਾਂਦਾ।
ਦਾੜ੍ਹੇ ਨੂੰ ਖੋਲ੍ਹਣ ਦੀ ਮਰਿਆਦਾ ਠੀਕ ਆ, ਬੰਨ੍ਹ ਲੈਂਦੇ ਆ ਕਈ। ਇਸ ਤਰ੍ਹਾਂ ਕਹਿਣ ਦਾ ਭਾਵ ਅੱਜ ਕੱਲ੍ਹ ਦੇਖਦੇ ਹਾਂ ਆਪਾਂ ਇੱਕ ਨਵੀਂ ਰੀਤ ਹੀ ਚੱਲੀ ਆ, ਦੇਖੋ ਦੇਖੀ ਸਾਰੇ ਕਹਿ ਦਿੰਦੇ ਆ ਵੀ ਮੇਰਾ ਜਿਹੜਾ ਮਨ ਆ ਉਹ ਸਾਫ਼ ਆ, ਮੈਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਆ, ਮੇਰੇ ਤਾਂ ਜੀ ਅੰਦਰ ਸਿੱਖੀ ਆ, ਬਾਹਰ ਸਿੱਖੀ ਦੀ ਕੀ ਲੋੜ ਆ। ਜਾਂ ਕਹਿ ਦਿੰਦੇ ਆ ਮਨ ਸਾਫ਼ ਹੋਣਾ ਚਾਹੀਦਾ ਬਸ, ਕੀ ਲੋੜ ਆ ਅੰਮ੍ਰਿਤ ਛਕਣ ਦੀ। ਬਾਬਾ ਜੀ ਉਦੋਂ ਵੀ ਇੱਕ ਫੌਜੀ ਦੀ ਮਿਸਾਲ ਦਿੰਦੇ ਹੁੰਦੇ ਸੀ, ਕਿਉਂਕਿ ਸਮਝਣਾ ਬਹੁਤ ਜ਼ਰੂਰੀ ਆ ਵੀ ਫੌਜੀ ਨੂੰ ਪਰੇਡ ਵੇਲੇ ਵਰਦੀ ਦੀ ਲੋੜ ਆ। ਜੇ ਵਰਦੀ ਤੋਂ ਬਿਨਾਂ ਪਰੇਡ 'ਚ ਆ ਜਾਊਗਾ ਤੇ ਸਜ਼ਾ ਦਾ ਹੱਕਦਾਰ ਆ, ਤੇ ਜੇ ਵਰਦੀ ਪਾਈ ਫਿਰਦਾ ਪਰੇਡ ਨਹੀਂ ਆਉਂਦੀ ਤਾਂ ਵੀ ਸਜ਼ਾ ਦਾ ਹੱਕਦਾਰ ਆ। ਇਸੇ ਤਰ੍ਹਾਂ ਇੱਕ ਸਿੱਖ ਵਾਸਤੇ ਬਾਹਰਲੀ ਜਿਹੜੀ ਵਰਦੀ ਆ, ਬਾਹਰ ਦੀ ਸਿੱਖੀ ਆ, ਉਹਦੀ ਵੀ ਲੋੜ ਆ। ਪਰ ਜੇ ਬਾਹਰ ਦੀ ਸਿੱਖੀ ਆ ਤੇ ਪਰੇਡ ਨਹੀਂ ਆਉਂਦੀ, ਨਾਮ ਦੀ ਕਮਾਈ ਨਹੀਂ, ਪ੍ਰੈਕਟੀਕਲ ਨਹੀਂ ਉਹਨੇ ਭਾਵ ਕਿ ਆਪਦੀ ਜ਼ਿੰਦਗੀ ਵਿੱਚ ਨਿੱਜੀ ਤਜਰਬਾ ਹੀ ਹੈ ਨਹੀਂ, ਬੰਦਗੀ ਕੀਤੀ ਨਹੀਂ, ਫਿਰ ਵੀ ਸਜ਼ਾ ਦਾ ਹੱਕਦਾਰ ਆ। ਬਾਹਰ ਦੀ ਸਿੱਖੀ ਅੰਦਰ ਦੀ ਸਿੱਖੀ ਦੋਨੋਂ ਹੀ ਆਪਸ ਵਿੱਚ ਜੁੜੀਆਂ ਹੋਈਆਂ ਨੇ। ਜੇ ਬਾਹਰ ਸਿੱਖੀ ਨਹੀਂ ਤਾਂ ਅੰਦਰ ਸਿੱਖੀ ਕਿਵੇਂ ਆਊਗੀ ਭਾਈ? ਐਵੇਂ ਹੀ ਭਾਵ ਕੀ ਗੱਲਾਂ ਹੀ ਨੇ। ਜਿਹਦੇ ਬਾਹਰ ਸਿੱਖੀ ਲਿਬਾਸ ਹੀ ਨਹੀਂ, ਉਹਨੂੰ ਸ਼ਰਮ ਰਹਿ ਹੀ ਨਹੀਂ ਜਾਂਦੀ। ਜੇ ਅੰਦਰ ਸਿੱਖੀ ਨਹੀਂ, ਬਾਹਰ ਸਿੱਖੀ ਰੱਖੀ ਆ, ਤਾਂ ਚੌਗਣੀ ਸਜ਼ਾ ਦਾ ਹੱਕਦਾਰ ਆ ਬੰਦਾ। ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰਹਿ ਰੇਤ, ਰਾਸ ਵਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਤਾਂ ਇਹ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨ ਆ ਭਾਈ। ਸ਼ੇਰ ਵਿੱਚ, ਬੱਬਰ ਸ਼ੇਰ ਵਿੱਚ ਇੰਨੇ ਵੱਡੇ ਗਾਉਣਾ, ਜੰਗਲ ਦਾ ਰਾਜਾ, ਤੇ ਮਹਾਂਪੁਰਖ ਜਿਹੜੇ ਆ ਇਹ ਮਰਿਆਦਾ ਬਣਾਈ ਹੋਈ ਸੀ, ਤਾਂ ਕਰਕੇ ਨਾਨਕਸਰ ਦੇ ਗੇਟਾਂ ਵਿੱਚ ਵੀ ਸ਼ੇਰ ਬਣੇ ਹੋਏ ਆ, ਅੰਦਰ ਵੀ ਸ਼ੇਰ ਜਿਹੜੇ ਆ ਉਹ ਰੱਖੇ ਹੋਏ ਆ। ਵੱਡੇ ਵੱਡੇ ਸ਼ੇਰਾਂ ਦੀਆਂ ਮੂਰਤੀਆਂ, ਜਿਹੜੀ ਸ਼ੇਰ ਦੀ ਖੱਲ ਆ ਉਹ ਪਾ ਕੇ ਰੱਖੀ ਹੋਈ ਆ, ਉਹ ਅਸਲ ਖੱਲ ਆ ਸ਼ੇਰਾਂ ਦੀ। ਸਾਧ ਸੰਗਤ ਜੀ, ਉਹ ਬਸ ਪੁਰਾਤਨ ਮਹਾਂਪੁਰਖਾਂ ਦੀ ਮਰਿਆਦਾ ਉੱਥੋਂ ਦੇ ਸੇਵਾਦਾਰਾਂ ਨੇ ਨਿਭਾਈ ਹੋਈ ਆ। ਨਾਮ ਦੀ ਕਮਾਈ ਜਿੱਥੇ ਕਿਸੇ ਸਾਧੂ ਨੇ ਕੀਤੀ ਹੋਵੇ, ਜਤ ਸਤ ਕਰਕੇ ਭਾਈ ਕੋਈ ਗੱਲਾਂ ਨਹੀਂ। ਇਹ ਨਾ ਆਪਾਂ ਵੇਖਦੇ ਹਾਂ ਵੀ ਆਮ ਕਰਕੇ ਦੀਵਾ ਜਗਾਉਣਾ ਹੋਵੇ, ਹਰ ਕੋਈ ਬੰਦਾ ਜਗਾ ਦੇਵੇਗਾ, ਤੇਲ ਹੋਵੇ, ਬੱਤੀ ਹੋਵੇ, ਬੁਝਿਆ ਦੀਵਾ ਹੋਵੇ, ਜਗਾ ਦੇਵੇਗਾ ਹਰ ਕੋਈ। ਪਰ ਜਦੋਂ ਹਨੇਰੀ ਵਗਦੀ ਹੋਵੇ, ਹਵਾ ਵਗਦੀ ਹੋਵੇ, ਉਹਦੇ ਵਿੱਚ ਦੀਵਾ ਜਗਾਉਣਾ ਬਹੁਤ ਔਖਾ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਮਹਾਂਪੁਰਖ ਜਿਹੜੇ ਹੁੰਦੇ ਆ, ਰੱਬ ਦੇ ਪਿਆਰੇ ਹੁੰਦੇ ਆ, ਉਹ ਇੱਦਾਂ ਹੀ ਉਹਨਾਂ ਦਾ ਜੀਵਨ ਹੁੰਦਾ, ਉਹ ਇਹੀ ਕਰਮ ਕਰਦੇ ਆ, ਤਾਂ ਹੀ ਉਹ ਨਿਰਾਲੇ ਹੁੰਦੇ ਆ। ਜੱਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਤੇ ਤੁਸੀਂ ਇਹ ਜਾਣੋ ਇਹ ਗੱਲ ਨੂੰ ਕਿ ਗੁਰਮੁਖੋ, ਬਾਬਾ ਨਾਨਕ ਸਿੰਘ ਜੀ ਜਦੋਂ ਬੰਦਗੀ ਕਰਦੇ ਸੀ, ਉੱਥੇ ਇੱਕ ਸ਼ੇਰ ਪਹਿਰਾ ਦਿੰਦਾ ਹੁੰਦਾ ਸੀ। ਸਾਧ ਸੰਗਤ ਜੀ, ਬਹੁਤ ਘੱਟ ਲੋਕਾਂ ਨੂੰ ਇਹ ਗੱਲ ਪਤਾ ਹੈ। ਬਾਬਾ ਨਾਨਕ ਸਿੰਘ ਜੀ ਨੇ ਜਦੋਂ ਬੰਦਗੀ ਕਰਨੀ, ਸਮਾਂ ਉਹਨਾਂ ਨੇ ਦੱਸਿਆ ਹੋਇਆ ਸੀ, ਦੁਪਹਿਰੇ ਹੀ ਕੋਈ ਉਹਨਾਂ ਨੂੰ ਆ ਕੇ ਮਿਲ ਸਕਦਾ। ਤੇ ਜਦੋਂ ਕਿਸੇ ਨੇ ਅੰਮ੍ਰਿਤ ਵੇਲੇ ਜਾਣਾ, ਕਈ ਵਾਰੀ ਕਈਆਂ ਨੂੰ ਆਦਤ ਹੁੰਦੀ ਆ ਨਾ ਵੀ ਮਰਿਆਦਾ ਤੋੜਨ ਦੀ, ਉੱਥੇ ਉਹਨਾਂ ਨੂੰ ਚਿੱਟੇ ਰੰਗ ਦਾ ਸ਼ੇਰ ਨਜ਼ਰ ਆਉਂਦਾ ਹੁੰਦਾ ਸੀ। ਤਾਂ ਉਹਨਾਂ ਨੇ ਪੁੱਛਣਾ, ਬਾਬਾ ਜੀ ਇਹ ਸ਼ੇਰ ਕਿਵੇਂ ਆ? ਉਹਨਾਂ ਨੇ ਦੱਸਿਆ ਸੀ ਫਿਰ ਇਹ ਭਾਈ ਆਪਦੀ ਡਿਊਟੀ ਦੇਣ ਆਉਂਦਾ। ਤਾਂ ਇਵੇਂ ਫਿਰ ਮਹਾਂਪੁਰਖ ਜਿਹੜੇ ਹੁੰਦੇ ਆ ਨਾਮ ਦੀ ਕਮਾਈ ਵਾਲੇ, ਉਹਨਾਂ ਲਈ ਜਿਹੜਾ ਜਾਨਵਰ ਸੇਵਾ ਕਰਦਾ ਹੈ, ਫਿਰ ਉਹਦੀ ਜਿਹੜੀ ਆਕ੍ਰਿਤੀ ਆ, ਉਹਦੀ ਮੂਰਤੀ ਆ ਜਿਹੜੀ ਕਈ ਵਾਰੀ ਉਹ ਬਣਾ ਦਿੰਦੇ ਆ ਆਪਣੇ ਧਾਰਮਿਕ ਸਥਾਨਾਂ ਦੇ ਬਾਹਰ ਬਾਹਰ, ਉਹ ਇੱਕ ਪਹਿਰੇ ਦੀ ਤਰ੍ਹਾਂ ਜਿਵੇਂ ਸ਼ੇਰ ਖੜ੍ਹਦੇ ਰਹੇ ਆ। ਇਹ ਵੀ ਇੱਕ ਇੱਕ ਕਿਹਾ ਜਾ ਸਕਦਾ ਵੀ ਤਾਂ ਕਰਕੇ ਮੂਰਤੀਆਂ ਬਣੀਆਂ ਹਨ। ਤਾਂ ਮੇਰੇ ਕਹਿਣ ਦਾ ਭਾਵ ਇਹ ਆ ਵੀ sher te gaan ਪੁਰਾਤਨ ਜਿਹੜੇ ਮੰਦਰ ਸੀਗੇ ਬਹੁਤ ਪੁਰਾਣੇ, ਤੁਸੀਂ ਅੱਜ ਵੀ ਵੇਖੋ, ਉਹਨਾਂ ਦੇ ਬਾਹਰ ਬਾਹਰ ਇਹ ਮੂਰਤੀਆਂ ਬਣੀਆਂ ਹੁੰਦੀਆਂ ਸੀ। ਇਹ ਇੱਕ ਪ੍ਰਤੀਕ ਸੀ, ਇਸ਼ਾਰਾ ਸੀ, ਭਾਈ ਜਾਂ ਤਾਂ ਗਾਂ ਵਰਗਾ ਸ਼ਰੀਫ ਤੇ ਜਾਂ ਫਿਰ ਵੀਰ ਰਸ ਵਾਲਾ ਸਿੰਘ ਸ਼ੇਰ ਬਣ ਕੇ ਆ, ਫਿਰ ਤੈਨੂੰ ਇਹ ਧਾਰਮਿਕ ਮੰਦਰ ਦੇ ਅੰਦਰ ਜਾਣ ਦਿੱਤਾ ਜਾਵੇਗਾ। ਆਪਣੇ ਆਪ ਨੂੰ ਇੱਦਾਂ ਦਾ ਬਣਾ। ਤਾਂ ਇਹ ਚੀਜ਼ਾਂ ਕਈ ਵਾਰੀ ਇਸ਼ਾਰਾ ਹੁੰਦੀਆਂ ਨੇ। ਆਪਾਂ ਹੁਣ ਇਹਨਾਂ ਨੂੰ ਲੈ ਕੇ ਬਹਿ ਜਾਂਦੇ ਵਾਦ ਵਿਵਾਦਾਂ ਵਿੱਚ। ਵਾਦ ਵਿਵਾਦ ਨਾਲ ਕੀ ਹੋਵੇਗਾ? ਪੜ੍ਹ ਅੱਖਰ ਇਹੋ ਬੁੱਝੀਐ, ਮੂਰਖੈ ਨਾਲ ਨਾ ਲੁੱਝੀਐ। ਕੀ ਹੋ ਜਾਏਗਾ ਵਾਦ ਵਿਵਾਦਾਂ ਨਾਲ? ਸਮਾਂ ਬਰਬਾਦ ਹੋ ਜਾਏਗਾ। ਹੁਣ ਜਿਹਨੇ ਸਮਾਂ ਹੀ ਬਰਬਾਦ ਕਰ ਦਿੱਤਾ, ਉਹਦੇ ਕੋਲ ਭਾਈ ਫਿਰ ਰਹਿ ਕੀ ਗਿਆ ਪਿੱਛੇ? ਉਹਨੇ ਤਾਂ ਸਭ ਕੁਝ ਆਪਣਾ ਨਸ਼ਟ ਕਰ ਦਿੱਤਾ। ਤਾਂ ਸਾਨੂੰ ਥੋੜ੍ਹੀਆਂ ਗੱਲਾਂ ਵੱਲ ਧਿਆਨ ਦੇਣਾ ਪਵੇਗਾ, ਕਿਉਂਕਿ ਅਜੋਕੀ ਜਿਹੜੀ ਬੰਦੇ ਦੀ ਜ਼ਿੰਦਗੀ ਆ, ਆਪਾਂ ਵੇਖੀ ਜਾਂਦੇ ਵੀ ਬੰਦੇ ਦਾ ਕੀ ਹਾਲ, ਮਨ ਪਰਦੇਸੀ ਹੋਇਆ ਫਿਰਦਾ, ਬਾਹਰ ਹੀ ਭੱਜਦਾ, ਨਿੱਜ ਘਰ ਦੇ ਵਿੱਚ ਆਉਂਦਾ ਹੀ ਨਹੀਂ। ਅਤੇ ਅੱਜ ਕੱਲ੍ਹ ਹਰ ਕੋਈ ਮੁਰਝਾਇਆ ਹੋਇਆ ਅੰਦਰੋਂ। ਮੁਰਝਾਏ ਫੁੱਲਾਂ ਦਾ ਕਦੇ ਗੁਲਦਸਤਾ ਨਹੀਂ ਬਣ ਸਕਦਾ। ਦੇਖੋ ਜੀ, ਮੁਰਝਾਏ ਫੁੱਲਾਂ ਦਾ ਗੁਲਦਸਤਾ ਬਣ ਜਾਏਗਾ? ਨਹੀਂ ਬਣ ਸਕਦਾ। ਜੀਵਨ ਵਿੱਚ ਦੁੱਖ ਹੀ ਦੁੱਖ ਆ, ਮਨ ਨਹੀਂ ਟਿਕਦਾ, ਪਰ ਜੀਵਨ ਵਿੱਚ ਦੁੱਖਾਂ ਤੋਂ ਪਾਰ ਲੰਘ ਜਾਣ ਦੀ ਸ਼ਕਤੀ ਵੀ ਆ। ਇਹ ਵੀ ਦੇਖੋ ਨਾ, ਮਹਾਂਪੁਰਖਾਂ ਦੇ ਬਚਨ ਆ ਵੀ ਉਹ ਕੀ ਆ, ਉਹ ਹੈ ਬਾਣੀ, ਰੱਬੀ ਪਿਆਰ, ਜਿਹੜਾ ਕਿ ਅਸੀਂ ਨਹੀਂ ਕਰਦੇ। ਤਾਂ ਸਾਨੂੰ ਇਹ ਜ਼ਰੂਰ ਸੋਚਣਾ ਚਾਹੀਦਾ। ਦੇਖੋ ਭਾਈ, ਮਨੁੱਖ ਦੀ ਜਿਹੜੀ ਆਤਮਾ ਹੈ, ਇਹ ਉਦੋਂ ਹੀ ਬਲਵਾਨ ਹੁੰਦੀ ਆ, ਇਹ ਰੂਹ, ਜਦੋਂ ਨਾਮ ਜਪਦੀ ਆ। ਤਾਂ ਆਤਮਾ ਇਸ ਸਰੀਰ ਤੋਂ ਪਹਿਲਾਂ ਕੋਟਾਨ ਕੋਟ ਮਨੁੱਖ, ਪਸ਼ੂ, ਪੰਛੀ, ਬ੍ਰਿਛ ਕਿੰਨੀਆਂ ਜੂਨਾਂ ਵਿੱਚ ਭ੍ਰਮਣ ਕਰਦਾ ਰਿਹਾ। ਅਤੇ ਹੁਣ ਜੇ ਮਨੁੱਖਾ ਦੇਹ ਮਿਲੀ ਆ, ਦੇਵਤਿਆਂ ਨੂੰ ਇਹਦੀ ਕਦਰ ਹੈ, ਪਰ ਬੰਦੇ ਨੂੰ ਇਹਦੀ ਕਦਰ ਨਹੀਂ। ਇਸ ਕਰਕੇ ਅਸੀਂ ਕਈ ਵਾਰੀ ਨਾ ਵੀ ਇੱਥੇ ਇਉਂ ਕਿਉਂ ਹੁੰਦਾ, ਇਉਂ ਕਿਉਂ ਹੁੰਦਾ, ਸੇਵਾ ਕਰਨ ਦੀ ਬਜਾਏ, ਸ਼ਰਧਾ ਬਣਾਉਣ ਦੀ ਬਜਾਏ ਹੋਰ ਹੀ ਗੱਲਾਂ ਵਿੱਚ, ਤਰਕ ਵਿੱਚ ਫਸ ਜਾਂਦੇ ਹਾਂ। ਫਿਰ ਉਹ ਸਵਾਲ ਬਣ ਜਾਂਦੇ ਆ, ਉਹਨਾਂ ਸਵਾਲਾਂ ਦੇ ਜਵਾਬ ਫਿਰ ਕਈ ਵਾਰੀ ਵੀ ਸਾਧ ਸੰਗਤ ਦੇ ਮਨ ਵਿੱਚ ਸ਼ੰਕਾ ਨਾ ਹੋਵੇ, ਫਿਰ ਉਹ ਮਹਾਂਪੁਰਖ ਦਿੰਦੇ ਵੀ ਆ ਜਵਾਬ ਇਹਨਾਂ ਦਾ। ਤਾਂ ਭਾਈ ਇਸ ਕਰਕੇ ਇਸ ਸਥਾਨ 'ਤੇ ਸ਼ੇਰ ਦੀ ਖੱਲ ਜਿਹੜੀ ਆ ਰੱਖੀ ਜਾਂਦੀ ਹੈ।
ਤਾਂ ਸਾਨੂੰ ਭਾਈ ਇਹ ਵਾਦ ਵਿਵਾਦਾਂ ਵਿੱਚ ਪੈ ਕੇ ਆਪਣਾ ਜੀਵਨ ਬਿਰਥਾ ਨਹੀਂ ਜਾਣ ਦੇਣਾ ਚਾਹੀਦਾ। ਜੋ ਦਮ ਚਿੱਤ ਨਾ ਆਵਈ ਸੋ ਦਮ ਬਿਰਥਾ ਜਾਏ। ਜਿਸ ਦਮ ਵਾਹਿਗੁਰੂ ਦੀ ਯਾਦ ਨਹੀਂ ਆਉਂਦੀ ਉਹ ਦਮ ਬਿਰਥਾ ਹੈ। ਇੱਥੇ ਗੁਰੂ ਮਹਾਰਾਜ ਨੇ ਸਾਰੇ ਜਿਹੜੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਸਾਨੂੰ ਸਮਝਾ ਰਹੀ ਆ। ਤੇ ਭਾਵੇਂ ਅਸੀਂ ਇਹ ਚੀਜ਼ ਸਾਨੂੰ ਸਮਝ ਨਹੀਂ ਆਉਂਦੀ, ਕਈ ਵਾਰੀ ਅਸੀਂ ਕਹਿੰਦੇ ਹਾਂ ਦੁਨਿਆਵੀ ਚੀਜ਼ਾਂ ਨੂੰ ਤਾਂ ਅਸੀਂ ਮਿੱਠੀਆਂ ਕਹਿੰਦੇ ਹਾਂ, ਤੇ ਇਹ ਜਿਹੜੀ ਬਾਣੀ ਸ਼ਹਿਦ ਤੋਂ ਵੀ ਮਿੱਠੀ ਆ, ਸ਼ੱਕਰ ਤੋਂ ਵੀ ਮਿੱਠੀ ਆ, ਇਹਨੂੰ ਅਸੀਂ ਕੌੜੀ ਕਹਿ ਦਿੰਦੇ ਹਾਂ। ਮੀਠੇ ਕੋ ਕੌੜਾ ਕਹੈ, ਕੜੂਏ ਕੋ ਮੀਠਾ। ਬੰਦੇ ਦੇ ਕਲਯੁਗ ਵਿੱਚ ਦੇਖੋ ਲੱਛਣ ਕਿੱਦਾਂ ਦੇ ਆ ਵੀ ਮਿੱਠੀਆਂ ਚੀਜ਼ਾਂ ਕੌੜੀਆਂ, ਕੌੜੀਆਂ ਚੀਜ਼ਾਂ ਮਿੱਠੀਆਂ ਕਹੀ ਜਾਂਦਾ। ਸੱਚ ਕੌੜਾ ਭਾਵੇਂ ਹੋਵੇ, ਪਰ ਸਾਧ ਸੰਗਤ ਜੀ ਇਹ ਬੰਦੇ ਵਾਸਤੇ ਲਾਭਕਾਰੀ ਹੁੰਦਾ। ਤਾਂ ਆਓ ਆਪਣਾ ਅਸੀਂ ਮਨ ਬਣਾਈਏ। ਮਹਾਂਪੁਰਖਾਂ ਨੇ ਜੋ ਸਾਨੂੰ ਦੱਸਿਆ, ਨਾਮ ਦੀ ਕਮਾਈ ਵਾਲਿਆਂ ਨੇ, ਉਹਨਾਂ ਸਿਧਾਂਤਾਂ ਉੱਪਰ ਚੱਲਣ ਦਾ ਯਤਨ ਕਰੀਏ, ਕਿਉਂਕਿ ਇਹੀ ਮਨੁੱਖੇ ਜਨਮ ਦਾ ਲਾਹਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਹੀ ਕਰ ਦੇਣ ਸਾਡੇ ਤੇ, ਅਸੀਂ ਭਾਈ ਨਾਮ ਦੇ ਨਾਲ ਜੁੜੀਏ, ਕਿਉਂਕਿ ਨਾਮ ਜਿਹੜਾ ਹੈ ਇਹ ਤੋਂ ਬਿਨਾਂ ਤਾਂ ਭਾਈ ਗਤੀ ਹੈ ਹੀ ਨਹੀਂ। ਅਸੀਂ ਕਰਦੇ ਹਾਂ ਮੂਰਖਤਾ। ਮੂਰਖਤਾ ਹੁੰਦੀ ਆ ਪਾਣੀ ਤੇ ਲੀਕ ਵਾਂਗ ਜਿਹੜੀ ਮਿਟ ਜਾਂਦੀ ਆ। ਸਿਆਣਪ ਹੁੰਦੀ ਆ ਪੱਥਰ ਤੇ ਲਕੀਰ ਜਿਹੜੀ ਲੰਮਾ ਅਰਸਾ ਰਹਿੰਦੀ ਆ। ਨਾ ਤਾਂ ਸਾਡੇ ਪਾਸ ਸਿਆਣਪ ਹੈ, ਅਸੀਂ ਮੂਰਖਤਾ ਹੀ ਮੂਰਖਤਾ ਕਰੀ ਜਾਂਦੇ ਹਾਂ ਤੇ ਵਾਹਿਗੁਰੂ ਸਾਨੂੰ ਮਾਫ ਕਰੀ ਜਾਂਦਾ, ਕਿਉਂਕਿ ਉਹਦਾ ਸੁਭਾਅ ਇਹ ਆ। ਪਰ ਇਹਦਾ ਮਤਲਬ ਇਹ ਨਹੀਂ ਵੀ ਹੁਣ ਸਾਰੀ ਜ਼ਿੰਦਗੀ ਭਾਈ ਅਸੀਂ ਮੂਰਖਤਾ ਹੀ ਕਰੀ ਜਾਣੀ ਆ ਤੇ ਸਿਆਣੇ ਬਣਨਾ ਹੀ ਨਹੀਂ। ਸਿਆਣਪ ਦਿਖਾਉਣੀ ਪਵੇਗੀ, ਕਿਉਂਕਿ ਅਕਲੀ ਸਾਹਿਬ ਸੇਵੀਏ ਅਕਲੀ ਪਾਈਏ ਮਾਣ। ਗੁਰੂ ਪਿਆਰਿਓ, ਹੁਕਮ ਮੰਨਣਾ ਚਾਹੀਦਾ। ਜਿਹੜਾ ਹੁਕਮ ਮੰਨਦਾ ਉਹ ਕਾਮਯਾਬ ਆ। ਹੁਣ ਫੌਜ ਦੇ ਵਿੱਚ ਹੀ ਦੇਖ ਲਓ, ਪਹਿਲਾਂ ਫੌਜੀਆਂ ਨੂੰ ਹੁਕਮ ਮੰਨਣ ਦੀ ਸਿਖਲਾਈ ਦਿੱਤੀ ਜਾਂਦੀ ਆ। ਜਿਹੜਾ ਸੱਚਾ ਗਿਆਨ ਹੁੰਦਾ ਇਹਦੇ ਨਾਲ ਝਗੜੇ ਨਹੀਂ ਪੈਦਾ ਹੁੰਦੇ, ਝਗੜੇ ਪੈਦਾ ਹੁੰਦੇ ਆ ਅਧੂਰੇ ਗਿਆਨ ਵਿੱਚੋਂ। ਇਸ ਕਰਕੇ ਅਸੀਂ ਵਾਦਾਂ ਵਿਵਾਦਾਂ ਵਿੱਚ ਤਾਂ ਪਏ ਹਾਂ, ਲੱਗਦਾ ਸਾਨੂੰ ਅਸੀਂ ਗਿਆਨੀ ਹਾਂ, ਗੁਰਮੁਖ ਹਾਂ, ਪਰ ਸਾਡੇ ਅੰਦਰ ਗਿਆਨ ਨਹੀਂ ਹੈ ਜੀ। ਸੱਚੇ ਪਾਤਸ਼ਾਹ ਜੀ ਰਹਿਮਤ ਕਰਨ ਗੁਰਮੁਖ ਪਿਆਰਿਓ। ਇਸ ਤਰ੍ਹਾਂ ਧੰਨ ਧੰਨ baba Nand Singh ji, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਉਪਦੇਸ਼, ਉਹਨਾਂ ਦੀ ਜੀਵਨੀ ਬਾਰੇ ਵਿਚਾਰ ਕੀਤੀ ਆ। ਗੁਰੂ ਸਾਹਿਬ ਕਿਰਪਾ ਕਰਨ ਤੇ ਬਾਬਾ ਜੀ ਨੇ, ਮਹਾਂਪੁਰਖਾਂ ਨੇ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਤਾਂ ਆਓ ਅਸੀਂ ਵੀ ਉਹਨਾਂ ਦੇ ਦੱਸੇ ਮਾਰਗ ਤੇ ਚੱਲੀਏ ਭਾਈ, ਆਪਣੇ ਆਪ ਨੂੰ ਸੋਹਣਾ ਬਣਾਉਣ ਦਾ ਯਤਨ ਕਰੀਏ, ਸੁਜਾਨ ਬਣੀਏ, ਕਿਉਂਕਿ ਮਨ ਨੇ ਤਾਂ ਕਦੇ ਮੰਨਣਾ ਹੀ ਨਹੀਂ, ਮਨ ਨੇ ਤਾਂ ਕਦੇ ਕਹਿਣਾ ਹੀ ਨਹੀਂ, ਸਿੱਧੇ ਪਾਸੇ ਆ। ਸਭ ਤੋਂ ਵੱਡਾ ਦੁਸ਼ਮਣ ਹੀ ਸਾਡਾ ਮਨ ਆ। ਅਸੀਂ ਹੋਰਾਂ ਨੂੰ ਦੁਸ਼ਮਣ ਮੰਨੀ ਫਿਰਦੇ ਹਾਂ, ਦੁਸ਼ਮਣ ਤਾਂ ਸਾਡੇ ਅੰਦਰ ਹੀ ਆ।
ਇਹ ਦੇਹ ਦੇ ਅੰਦਰ ਹੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚੋਰ ਬੈਠੇ ਆ, ਜਿਹੜੇ ਅੰਮ੍ਰਿਤ ਨੂੰ ਲੁੱਟੀ ਜਾਂਦੇ ਆ, ਸਿੱਧੇ ਪਾਸੇ ਸਾਨੂੰ ਆਉਣ ਨਹੀਂ ਦਿੰਦੇ। ਤਾਂ ਆਓ ਜੀ ਪ੍ਰਣ ਕਰੀਏ, ਗੁਰੂ ਵਾਲੇ ਬਣੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।